ਚੱਲ ਠੀਕ ਆ ਕਵਲ ਬਾਊ, ਤੇਰੇ ਮੂੰਹੋਂ ਸੁਣ ਕੇ ਨਾ ਮੈਨੂੰ ਸਕੂਨ ਆ ਗਿਆ। ਉਦਾਂ ਗੁਰਲੀਨ ਭਾਵੇਂ ਦੱਸਦੀ ਸੀ, ਪਰ ਫਿਰ ਵੀ ਜਿੰਨਾ ਤੱਕ ਮੇਰੀ ਤੇਰੇ ਨਾਲ ਨਾ ਗੱਲ ਹੁੰਦੀ ਤੇ ਮੈਨੂੰ ਨਹੀਂ ਯਕੀਨ ਆਉਣਾ ਹੈਗਾ। ਹਾਂ ਹਾਂ, ਬਿਲਕੁਲ ਬਿਲਕੁਲ। ਨਾਲੇ ਬਾਊ ਤੇਰੇ ਤੋਂ ਇਲਾਵਾ ਹੈ ਵੀ ਕੌਣ ਸਾਡਾ? ਭੈਣ ਭਰਾ ਤੇ ਇੱਕ ਦੂਜੇ ਦੇ ਅਸੀਂ ਹੁੰਦੇ ਆ ਉਮਰ ਭਰ ਦੇ ਸਾਥੀ। ਹਾਂ, ਚੱਲ ਤੂੰ ਵੀ ਨਾ ਮੇਰਾ ਬਾਊ, ਜੇ ਕਿਤੇ ਮਾਸਾ ਮਾੜਾ ਮੋਟਾ ਵਾਧਾ ਘਾਟਾ ਹੁੰਦਾ ਵੀ ਹੁੰਦਾ ਨਾ, ਤੇ ਇੱਕ ਕੰਨ ਚੋਂ ਸੁਣ ਕੇ ਦੂਜੇ ਕੱਢ ਦਿਆ ਕਰ। ਕੋਈ ਗੱਲ ਨਹੀਂ, ਠੀਕ ਹੈ। ਚੱਲ ਠੀਕ ਹੈ ਬਾਊ, ਠੀਕ ਹੈ, ਓਕੇ।
ਕਿਹਦਾ ਫੋਨ ਆਉਣ ਡਿਆ?
ਕਿਸੇ ਦਾ ਵੀ ਨਹੀਂ, ਕਵਲ ਦਾ ਸੀ।
ਕੀ, ਠੀਕ ਠਾਕ ਜੀ?
ਹਾਂ, ਸ਼ੁਕਰ ਆ ਗੁਰਲੀਨ, ਮਹਾਰਾਜ ਨੇ ਸੁੱਖ ਸਾਂਦ ਰੱਖੀ ਤੇ ਸਾਰਾ ਕੁਝ ਠੀਕ ਠਾਕ ਹੋ ਗਿਆ।
ਤੁਸੀਂ ਤੇ ਐਵੇਂ ਟੈਨਸ਼ਨ ਲੈਣ ਡੇ, ਛੋਟਾ ਦਿਲ ਕਰਦੇ ਹੋ, ਕੁੱਖ ਨਹੀਂ ਹੁੰਦਾ, ਘਰਾਂ 'ਚ ਗੱਲਾਂ ਹੁੰਦੀਆਂ ਰਹਿੰਦੀਆਂ ਨਿੱਕੀਆਂ ਛੋਟੀਆਂ। ਨਾਲੇ ਮੈਂ ਫੋਨ ਕੀਤਾ, ਮੇਰੇ ਤੇ ਨਹੀਂ ਯਕੀਨ ਹੋਇਆ, ਆਪ ਮੈਂ ਹਿਸਾਬ ਨਾਲ ਲਾਇਆ ਤੁਸੀਂ।
ਨਹੀਂ ਨਹੀਂ ਗੁਰਲੀਨ, ਇਦਾਂ ਦੀ ਥੋੜੀ ਗੱਲ ਆ, ਤੇਰੇ ਮੇਰੇ 'ਚ ਕੋਈ ਫਰਕ ਥੋੜਾ ਵਾ। ਪਰ ਤੈਨੂੰ ਪਤਾ ਵਾ, ਭੈਣਾਂ ਨੂੰ ਭਰਾਵਾਂ ਦੀ ਤੇ ਭਰਾਵਾਂ ਨੂੰ ਭੈਣਾਂ ਦੀ ਖਿੱਚ ਰਹਿੰਦੀ ਹੈ ਹਮੇਸ਼ਾ। ਇਹ ਆ ਵੀ ਹੁਣ ਮੇਰੇ ਕੰਨੀਂ ਉਹਦੀ ਆਵਾਜ਼ ਪੈ ਗਈ ਆ ਨਾ, ਤੇ ਉਹਨੇ ਆਪਣੇ ਮੂੰਹੋਂ ਦੱਸਿਆ ਵੀ ਹੁਣ ਕੋਈ ਗੱਲ ਨਹੀਂ ਹੋਈ ਹੈਗੀ, ਤੇ ਮੈਨੂੰ ਇਹ ਆ ਵੀ ਵਧੀਆ ਲੱਗਾ ਵੀ ਹਾਂ ਠੀਕ ਆ। ਤੈਨੂੰ ਪਤਾ ਹੀ ਆ ਵੀ ਉਮਰ ਭਰ ਦਾ ਕੰਮ ਹੁੰਦਾ ਵਾ ਇਹ, ਇੱਕ ਦੋ ਦਿਨ ਦੀ ਤੇ ਗੱਲ ਨਹੀਂ ਹੁੰਦੀ ਹੈਗੀ। ਤੇ ਫਿਰ ਇਹ ਆ ਵੀ ਨਵੇਂ
ਇਹ ਕਿਹੜੇ ਭਾਂਡੇ ਆ ਜਿਹੜੇ ਵਟਾਏ ਜਾਂਦੇ ਆ।
ਬਸ ਬਸ, ਤੇ ਨਵੇਂ ਸਮੇਂ 'ਚ ਇਹੋ ਜਿਹੀਆਂ ਗੱਲਾਂ ਨਿਕਲਣ ਲੱਗ ਪੈਣ ਤੇ ਫਿਰ ਇਹ ਆ ਵੀ ਔਖਾ ਹੋ ਜਾਂਦਾ ਵਾ। ਪਰ ਚਲੋ ਸ਼ੁਕਰ ਆ ਮਾਲਕ ਦਾ ਵੀ ਰਹਿੰਦੇ ਸਾਰ ਕੋਈ ਗੱਲ ਵਿਗੜੀ ਨਹੀਂ ਹੈਗੀ। ਤੇ ਨਾਲੇ ਰਾਤੀ ਨਾ ਭਾਜੀ ਦਾ ਵੀ ਫੋਨ ਆਇਆ ਸੀ, ਉਦੋਂ ਤੂੰ ਸੌਂ ਗਈ, ਮੈਂ ਤੈਨੂੰ ਦੱਸਿਆ ਨਹੀਂ ਹੈਗਾ। 11 ਕੁ ਵਜੇ ਲਗਭਗ ਉਹਨਾਂ ਦਾ ਫੋਨ ਆਇਆ ਸੀ ਤੇ ਮੈਂ ਚੱਲ ਤੇਰੀ ਅੱਖ ਲੱਗ ਗਈ ਆ, ਸਾਰਾ ਦਿਨ ਕਰਦੀ ਰਹਿੰਦੀ ਤੂੰ ਵੀ ਕੰਮ ਧੰਦਾ ਤੇ ਕੀ ਤੈਨੂੰ ਜਗਾਉਣਾ। ਤੇ ਭਾਈ ਨਾਲ ਗੱਲਬਾਤ ਹੋਈ ਤੇ ਉਹ ਵਿਚਾਰੇ ਸਗੋਂ ਆਪਣੇ ਆਪ 'ਚ ਹੀ ਸ਼ਰਮ ਮੰਨਣ ਡੇ ਸੀ। ਤੇ ਮੈਂ ਉਹਨਾਂ ਨੂੰ ਕਿਹਾ ਵੀ ਨਹੀਂ, ਤੁਸੀਂ ਨਾ, ਤੁਸੀਂ ਪਰਦੇਸਾਂ 'ਚ ਬੈਠੇ ਜੇ, ਤੁਸੀਂ ਆਪਣੇ ਕੰਮ 'ਚ ਧਿਆਨ ਦਿਓ, ਆਪਾਂ ਕੋਈ ਗੱਲ ਨਹੀਂ, ਇੱਥੇ ਹੈਗੇ ਆ, ਸਾਰਾ ਕੁਝ ਠੀਕ ਹੋ ਜਾਏਗਾ। ਵੇਖ ਲਾ ਤਾਂ ਭਾਜੀ ਕਿੰਨੇ ਚੰਗੇ ਆ।
ਉਹ ਭਾਜੀ ਨਾਲ ਗੱਲ ਕਿੰਨੇ ਕੀਤੀ? ਅਸੀਂ ਤੇ ਗੱਲ ਕੀਤੀ ਨਹੀਂ ਸੀ।
ਗੁਰਲੀਨ, ਇਹੋ ਜਿਹੀ ਗੱਲ ਗੁੱਝੀ ਰਹਿੰਦੀ ਆ, ਹੋ ਸਕਦਾ ਕਵਲ ਨੇ ਕਰ ਲਈ ਹੋਏ। ਹੁਣ ਉਹਨਾਂ ਦੀ ਮਤਲਬ ਜੀਵਨ ਸਾਥੀ ਆ, ਘਰ ਵਾਲੀ ਆ, ਉਹਨੇ ਗੱਲ ਤੇ ਕੋਈ ਨਾ ਕੋਈ ਕਰਨੀ ਆ, ਤੇ ਫਿਰ ਉਹ ਪਤਾ ਲੱਗ ਗਿਆ ਉਹਨਾਂ ਨੂੰ ਵੀ ਆਹ ਕੋਈ ਚੱਲਣ ਡਿਆ ਵਾ।
ਓਦਾਂ ਨਾ ਚੰਗਾ ਹੋ ਗਿਆ ਵਾ, ਕਵਲ ਨੇ ਭਾਜੀ ਨੂੰ ਦੱਸਤਾ ਵਾ।
ਸਗੋਂ ਭਾਜੀ ਦੀ ਇਹ ਗੱਲ ਗੁਰਲੀਨ ਕਹਿਣ ਡੇ ਸੀ ਵੀ ਤੁਸੀਂ ਕਵਲ ਨੂੰ ਨਹੀਂ ਤੇ ਇੱਥੇ ਲੈ ਆਓ, ਪਰ ਮੈਂ ਉਹਨਾਂ ਨੂੰ ਮਨਾ ਕਰਤਾ, ਮੈਂ ਨਹੀਂ ਨਹੀਂ, ਹੁਣ ਕਵਲ ਜਿਹੜੀ ਆ ਆਪਣੇ ਘਰ ਹੀ ਉੱਥੇ ਹੀ ਚੰਗੀ ਲੱਗਦੀ ਆ, ਕਿਉਂਕਿ ਤੈਨੂੰ ਪਤਾ ਅਸੀਂ ਵੀ ਏਦਾਂ ਠੀਕ ਨਹੀਂ ਲੱਗਦੇ ਹੈਗੇ।
ਚਲੋ ਕੋਈ ਗੱਲ ਨਹੀਂ, ਰੋਜ਼ ਨੂੰ ਪੇਪਰ ਹੋ ਜਾਂਦੇ ਨੇ, ਛੁੱਟੀਆਂ ਪੈਂਦੀਆਂ ਤਾਂ ਅਸੀਂ ਜਾਵਾਂਗੇ, ਚੱਲ ਕਵਲ ਨੂੰ 2-4 ਦਿਨ ਲੈ ਆਵਾਂਗੇ, ਬੱਚੇ ਦਾ ਮਨ ਹੋਰ ਦਾ ਹੋਰ ਹੋ ਜਾਂਦਾ ਵਾ।
ਬਿਲਕੁਲ ਗੱਲ ਤੇਰੀ ਸਹੀ ਆ। ਤੇ ਨਾਲੇ ਇਹ ਆ ਵੀ ਕਵਲ ਦੱਸਣ ਡਈ ਹੁਣ, ਭਰਜਾਈ ਤੇਰੀ ਵੀ ਦੋ ਤਿੰਨ ਵਾਰੀ ਹੋ ਕੇ ਗਈ ਆ, ਤੇ ਉਹਨਾਂ ਨੂੰ ਪਤਾ ਲੱਗਦਾ ਵੀ ਹਾਂ ਵੀ ਕੋਈ ਆਉਣ ਜਾਣ ਡਿਆ। ਜਾਣ ਨੂੰ ਤੇ ਗੁਰਲੀਨ ਅਸੀਂ ਤੀਜੇ ਦਿਨ ਚੱਲ ਜਾਈਏ, ਪਰ ਧੀਆਂ ਵਾਲੇ ਜਿਹੜੇ ਚੰਗੇ ਨਹੀਂ ਲੱਗਦੇ ਹੈਗੇ ਵੀ ਤੀਜੇ ਚੌਥੇ ਦਿਨ ਜਾ ਕੇ ਗੇੜਾ ਮਾਰ, ਏਦਾਂ ਗੈਰ ਗੱਲ ਲੱਗਦੀ ਆ। ਚਲੋ ਕਿਤੇ ਹੋ ਗਿਆ ਮਹੀਨੇ, 2 ਹੀ ਮਹੀਨੇ ਜਾਂ 6 ਮਹੀਨੇ ਬੰਦਾ ਚੱਕਰ ਮਾਰੇ, ਸੋਹਣਾ ਲੱਗਦਾ ਵਾ।
ਚੱਲ ਕੋਈ ਗੱਲ ਨਹੀਂ, ਮੈਂ ਆਪਣੀ ਭਰਜਾਈ ਨੂੰ ਕਿਹਾ ਕਰਾਂਗੀ ਹਫ਼ਤੇ 'ਚ ਇੱਕ ਵਾਰੀ ਗੇੜਾ ਲਾ ਆਏ।
ਕਿਉਂਕਿ ਉਹਦਾ ਬਣਦਾ ਵੀ ਆ। ਤੇ ਨਾਲੇ ਵੇਖ, ਜਦੋਂ ਸਿਰ ਚੁੱਕ ਕੇ ਰਿਸ਼ਤੇ ਕਰਾਈਏ ਨਾ, ਤੇ ਆਪਣਾ ਵਿਗਾੜ ਕੇ ਵੀ ਅਗਲੇ ਦਾ ਸਵਾਰਨਾ ਪੈਂਦਾ, ਜ਼ਿੰਮੇਵਾਰੀ ਨਿਭਾਉਣੀ ਪੈਂਦੀ ਆ।
ਲਵ, ਭਾਬੀ ਮੈਨੂੰ ਦੱਸਣ ਡਈ ਵੀ ਉਹਨਾਂ ਨੂੰ ਮੈਂ ਵਾਹਵਾ ਦਾਬਾ ਮਾਰਿਆ ਏ। ਪਹਿਲਾਂ ਤਾਂ ਉਹਦੀ ਸੱਸ ਲੱਗੀ ਸੀ ਕਵਲ ਦੀ ਬੋਲਣ ਤੇ ਫੇਰ ਚੁੱਪ ਕਰ ਗਈ। ਆਂਦੀ ਮੈਂ ਕਿਹਾ ਵੀ ਤੇ ਪੁੱਤ ਵਿਆਹਿਆ ਗਿਆ ਤੇ ਹੁਣ ਤੁਹਾਡੀਆਂ ਅੱਖਾਂ ਬਦਲ ਗਈਆਂ ਨੇ, ਉਦੋਂ ਮੇਰੇ ਬਾਰੇ ਤੁਸੀਂ ਫੇਰਾ ਮਾਰਦੇ ਫਿਰਦੇ ਸੀ ਵੀ ਰਿਸ਼ਤਾ ਕਰਾ ਦੇ।
ਉਹ ਚੱਲ ਗੁਰਲੀਨ, ਇੱਕ ਤੈਨੂੰ ਮੈਂ ਗੱਲ ਸਮਝਾਵਾਂ, ਆਪਣੀ ਭਰਜਾਈ ਨਾਲ ਵੀ ਗੱਲ ਕਰੀਂ, ਉਹਨੂੰ ਕਹੀਂ ਵੀ ਜਿਹੜੀ ਗੱਲ ਹੋ ਗਈ ਆ ਨਾ, ਹੁਣ ਹੋ ਗਈ, ਮਿੱਟੀ ਪਾ, ਤੇ ਐਵੇਂ ਕਵਲ ਦੀ ਸੱਸ ਨੂੰ ਨਾ ਹੁਣ ਜ਼ਿਆਦਾ ਨਾ ਗੱਲਾਂ ਕਰੇ। ਉਹ ਵੀ ਨਹੀਂ ਸਹੀ ਗੱਲ ਹੁੰਦੀ, ਉਹ ਵੀ ਸਿਆਣੇ ਨੇ, ਆਪਣੀਆਂ ਮਾਵਾਂ ਬਰੋਬਰ ਨੇ।
ਉਦਾਂ ਉਹ ਸੁਧਰ ਜਾਣਗੇ, ਇਹ ਨਾ ਇਹ ਚਾਰ ਕੁ ਦਿਨ ਕੱਢ ਕੇ ਤੇ ਫੇਰ ਉਹ ਗੱਲਾਂ ਕਰਨ।
ਗੁਰਲੀਨ, ਆਪਾਂ ਗਲਤ ਕੱਲ ਹੀ ਸੋਚਣਾ, ਸਭ ਕੁਝ ਠੀਕ ਹੋ ਜਾਣਾ ਵਾ, ਗੁਰੂ ਰਾਮਦਾਸ ਭਲਾ ਕਰੂਗਾ। ਇਨਸਾਨ ਗਲਤੀਆਂ ਦਾ ਪੁਤਲਾ ਵਾ, ਕਈ ਵੇਲੇ ਹੋ ਜਾਂਦੀਆਂ ਨੇ, ਕੋਈ ਚੱਕਰ ਨਹੀਂ ਆ, ਸਾਰਾ ਕੁਝ ਠੀਕ ਹੋ ਜਾਣਾ ਵਾ।
ਉਹ ਮੇਰੇ ਵੇਖ ਲਓ ਕੰਮ, ਅਲਮਾਰੀ ਖੁੱਲੀ ਰਹਿ ਗਈ।
ਗੁਰਲੀਨ, ਤੂੰ ਵੀ ਧਿਆਨ ਦਿਆ ਕਰ, ਜੇ ਮੰਨ ਲਾ ਏਦਾਂ ਅਲਮਾਰੀ ਖੁੱਲੀ ਛੱਡੀ, ਵਿੱਚ ਤੈਨੂੰ ਪਤਾ ਵੀ ਕਾਗਜ਼ ਪੱਤਰ ਪਏ ਹੁੰਦੇ ਆ, ਮੰਨ ਲਾ ਵੀ ਬੱਚਿਆਂ ਦੇ ਵੀ ਮਹਿੰਗੇ ਭਾਅ ਦੇ ਲੀੜੇ ਵਿੱਚ ਪਏ ਹੁੰਦੇ ਆ, ਤੇ ਫਿਰ ਇਹ ਕੋਈ ਚੂਹਾ ਚਾਹ ਵੜ ਕੇ ਕੁਤਰ ਦੇ ਤੇ ਫਿਰ ਰੋਜ਼ ਰੋਜ਼ ਤੈਨੂੰ ਪਤਾ ਲਈ ਜਾਂਦੀਆਂ ਇਹੋ ਜਿਹੀਆਂ ਚੀਜ਼ਾਂ।
ਲਈਆਂ ਤੇ ਹੀ ਜਾਂਦੀਆਂ। ਕੁੜੀਆਂ ਨੂੰ ਮੈਂ ਸਵੇਰੇ ਜਦੋਂ ਸਕੂਲੇ ਰੋਜ਼ ਨੂੰ ਘੱਲਣ ਡਈ ਤੇ ਉਦੋਂ ਹੀ ਮੇਰੇ ਹਿਸਾਬ ਨਾਲ ਛੇਤੀ ਛੇਤੀ ਚ ਰਹਿ ਹੀ ਗਿਆ, ਚੇਤਾ ਹੀ ਭੁੱਲ ਗਿਆ। ਤੇ ਨਿੱਕੀ ਤੇ ਤੁਹਾਨੂੰ ਪਤਾ ਸਤਾਉਂਦੀ ਬੜੀ ਹੈ।
ਉਹ ਤੇ ਬੱਚੇ ਤੇ ਠੀਕ ਆ, ਪਰ ਇਹਨਾਂ ਦਾ ਧਿਆਨ ਰੱਖਿਆ ਕਰੋ।
ਪਿੰਦਰ, ਉੱਠੋ, ਕੀ ਹੋਇਆ ਵਾ?
ਨਵਦੀਪ, ਸਰੀਰ ਜਿਹਾ ਨੀ ਠੀਕ ਲੱਗਣ ਡਿਆ।
ਤੁਸੀਂ ਯਾਰ ਕੱਲ ਵੀ ਏਦਾਂ ਹੀ ਕਹਿੰਦੇ ਹੋ, ਤੇ ਜਾ ਕੇ ਦਵਾਈ ਲੈ ਆਓ ਹਾਂ।
ਸਿਰ ਦਰਦ ਜਿਹਾ ਹੋਣ ਡਿਆ ਵਾ। ਉਹ ਮੈਂ ਨਾ ਕੀ ਦਵਾਈ ਲਿਆਉਣੀ ਏ? ਜੀ ਤੇ ਕਰਦਾ ਨਹੀਂ ਖਾਣ ਨੂੰ ਦਵਾਈ।
ਤੇ ਦੱਸ, ਖਾਓਗੇ ਤੇ ਫੇਰ ਹੀ ਠੀਕ ਹੋਣਾ ਵਾ। ਏਦਾਂ ਵਧਾਣ ਵਧਣਾ ਹੀ ਆ ਹੌਲੀ ਹੌਲੀ, ਦਵਾਈਆਂ ਖਾਣ ਲਈ ਬਣੀਆਂ ਵਾ।
ਪਰ ਮੇਰਾ ਜੀ ਨਹੀਂ ਕਰਦਾ, ਤੈਨੂੰ ਪਤਾ ਹੀ ਏ।
ਚੱਲ ਇੱਕ ਅੱਧੀ ਖੁਰਾਕ ਹੀ ਖਾ ਲਿਓ, ਜਿਆਦੀ ਨਾ ਲਿਓ। ਇੱਕ ਵੀ ਖਾ ਲਈ ਨਾ, ਉਹਦੇ ਨਾਲ ਵੀ ਸਰੀਰ ਸੈੱਟ ਹੋ ਜਾਣਾ ਵਾ।
ਚੱਲ ਵੇਹਨੇ ਆ, ਕੋਈ ਗੱਲ ਨਹੀਂ, ਘੜੀ ਕੁ ਰੈਸਟ ਕਰਨੇ ਆ, ਹੋਰ ਜੇ ਨਾ ਫਰਕ ਪਏਗਾ ਫਿਰ ਲੈ ਆਉਂਦੇ ਆ ਜਾ ਕੇ।
ਤੁਸੀਂ ਇਹੋ ਕੰਮਾਂ ਦੀ ਨਾ ਅਣਗਹਿਲੀ ਬੜੀ ਕਰਦੇ ਹੋ, ਤੇ ਮੈਂ ਲਾਇਆ ਤੁਹਾਡਾ ਹਿਸਾਬ।
ਉਹ ਚੱਲ ਜਾਂਗਾ ਜਦੋਂ ਤੈਨੂੰ ਕਹਿ ਤਾ ਇੱਕ ਵਾਰੀ, ਤੂੰ ਤਾਂ ਮਗਰ ਹੀ।
ਜਦੋਂ ਪਤਾ ਵਾ ਕਿ ਜਿਹੜੀ ਚੀਜ਼ ਲਿਆਉਣੀ ਪੈਣੀ, ਉਹ ਤੋਂ ਬਗੈਰ ਨਹੀਂ ਸਰਨਾ, ਤੇ ਬੰਦਾ ਕੰਮ ਕਰ ਲੈਂਦਾ ਟਾਈਮ ਨਾਲ।
ਲੈ ਆਵਾਂਗਾ।
ਢੇਰੀ ਜਿਹੀ ਢਾਹ ਕੇ ਤੇ ਬੈਠੇ ਹੋ।
ਉਹ ਲੈ ਆਵਾਂਗਾ, ਹੋਰ ਦੱਸ।
ਦੱਸਣਾ ਮੈਂ ਕੀ ਆ ਤੁਹਾਨੂੰ, ਮੰਨਣੀ ਨਹੀਂ ਹੁੰਦੀ ਵੈਸੇ ਤੁਸੀਂ ਕਿਸੇ ਦੀ।
ਯਾਰ ਮੈਂ ਹੁਣ ਸਵੇਰ ਦਾ ਵਿਹਲਾ ਥੋੜੀ ਹਾਂ, ਪੱਠੇ ਲਿਆਂਦੇ, ਹੋਰ ਕਈ ਕੰਮ ਕੀਤੇ।
ਤੇ ਮੈਂ ਤੁਹਾਨੂੰ ਕੱਲ ਵੀ ਕਿਹਾ ਸੀ ਨਾ ਵੀ ਦਵਾਈ ਲੈ ਆਓ ਇੱਕ ਵਾਰੀ ਚੈੱਕ ਕਰਾ ਕੇ।
ਥੋੜੀ ਆਪਣੀ ਅਣਗਹਿਲੀ ਹੋ ਜਾਂਦੀ ਹੈ। ਕੱਲ ਗਿਆ ਨਾ ਜਦੋਂ ਦੁਪਹਿਰੀ, ਮੈਂ ਕਿਹਾ ਚੱਲ ਧੁੱਪ ਲੱਗੀ ਹੈ ਤੇ ਕੋਈ ਗੱਲ ਨਹੀਂ, ਆਉਂਦਿਆਂ ਸ਼ਾਮਾਂ ਨੂੰ ਹਵਾ ਬੜੀ ਠੰਡੀ ਵਗਦੀ ਸੀ ਉਹ।
ਮੈਂ ਤੁਹਾਨੂੰ ਪਿੰਦਰ ਪਹਿਲਾਂ ਹੀ ਆਨੀ ਆ ਵੀ ਸਵੇਰੇ ਸਵੇਰੇ ਤੇ ਸ਼ਾਮ ਨੂੰ ਬੰਦਾ ਕੋਈ ਮੋਟਾ ਕੱਪੜਾ ਪਾ ਲੈਂਦਾ ਵਾ। ਤੁਸੀਂ ਆਂਦੇ ਹੋ ਨਹੀਂ, ਮੈਨੂੰ ਗਰਮੀ ਬੜੀ ਲੱਗਦੀ ਹੈ, ਤੇ ਹੁਣ ਦੱਸੋ।
ਪਰ ਉਦੋਂ ਧੁੱਪ ਹੀ, ਮੈਂ ਵੀ ਹੁਣੇ ਆ ਜਾਣਾ ਵਾ, ਉੱਥੇ ਟਾਈਮ ਵੱਧ ਲੱਗ ਗਿਆ।
ਇਦਾਂ ਹੀ ਹੁੰਦਾ ਵਾ, ਘਰੋਂ ਬੰਦਾ ਤੁਰਦਾ ਵਾ ਕਿ ਅਸੀਂ ਟਾਈਮ ਨਾਲ ਵਾਪਸ ਆ ਜਾਣਾ, ਜਦੋਂ ਕਿਤੇ ਗਏ ਹੋਈਏ ਵੱਧ ਘੱਟ ਟਾਈਮ ਤੇ ਲੱਗ ਹੀ ਜਾਂਦਾ ਵਾ। ਤੇ ਨਾਲੇ ਮੈਨੂੰ ਪਤਾ ਵਾ ਤੁਸੀਂ ਭੂਆ ਦੀ ਵੀ ਟੈਨਸ਼ਨ ਲੈਂਦੇ ਹੋ। ਤੇ ਕੋਈ ਗੱਲ ਨਹੀਂ ਪਿੰਦਰ, ਉਹਨਾਂ ਦਾ ਪਤਾ ਲੱਗ ਹੀ ਜਾਣਾ ਵਾ, ਉਹ ਕਿਤੇ ਦੁਨੀਆ ਥੋੜੀ ਛੱਡ ਕੇ ਚਲ ਗਏ ਆ।
ਉਹ ਤੇ ਤੇਰੀ ਗੱਲ ਠੀਕ ਆ, ਪਰ ਫੇਰ ਵੀ ਹੁੰਦਾ ਤਾਂ ਸਹੀ ਹੈ ਨਾ।
ਹੁੰਦਾ ਤੇ ਹੈ, ਚਲੋ ਕੋਈ ਗੱਲ ਨਹੀਂ, ਲੱਗ ਜਾਏਗਾ ਪਤਾ, ਇੱਥੇ ਕਿਤੇ ਲਾਗੇ ਬੰਨੇ ਹੀ ਹੋਣੇ ਆ।
ਚਲੋ ਕੋਈ ਨਹੀਂ, ਫਿਰ ਕੀ ਕਰਨਾ ਵਾ, ਵੇਖੀ ਜਾਏਗੀ ਕੀ ਹੁੰਦਾ।
ਤੁਸੀਂ ਤਾਂ ਇਦਾਂ ਕਰਨ ਡਏ ਹੋ ਜਿੱਦਾਂ ਪਤਾ ਨਹੀਂ ਕਿੱਡੀ ਕੁ ਵੱਡੀ ਗੱਲ ਹੋ ਗਈ ਹੁੰਦੀ ਹੈ।
ਉਹ ਜਿਨ੍ਹਾਂ ਨੂੰ ਕਹਿ ਕੇ ਆਇਆ, ਉਹਨਾਂ ਆਖਣਾ ਵੀ ਸਾਨੂੰ ਇਦਾਂ ਹੀ ਖਰੇ ਕਿਹਾ ਗਿਆ ਹੈ। ਉਹ ਕੀ ਸੋਚਣਗੇ ਅਗਲੇ?
ਇਹ ਵੀ ਗੱਲ ਸਹੀ ਹੈ। ਅਗਲਿਆਂ ਨੇ ਸੋਚਣਾ ਖੁਣੀ ਸਾਨੂੰ ਲਾਰੇ ਹੀ ਲਾਉਂਦੇ ਨੇ, ਕਦੋਂ ਦੇ ਕਹਿੰਦੇ ਕਿ ਅਸੀਂ ਤੁਹਾਡਾ ਹਿੱਸਾ ਤੁਹਾਨੂੰ ਦੇ ਦੇਣਾ ਵਾ, ਤੇ ਗੱਲ ਇਹ ਕੋਈ ਕਰਦੇ ਨਹੀਂ ਆ, ਜਦੋਂ ਆਉਂਦੇ ਕੋਈ ਨਾ ਕੋਈ ਨਵਾਂ ਸੁਲਾ ਦੇ ਕੇ ਤੇ ਗਾਂਹ ਜਾਂਦੇ ਨੇ।
ਉਹ ਮੈਂ ਕਿਹਾ ਚੱਲ ਇਹ ਵੀ ਪਹਿਲਾਂ ਵਾਂਗੂ ਫੇਰ ਇੱਕ ਦੂਜੇ ਵੱਲ ਆਵਾਂ ਜਾਵਾਂ ਕਰਾਂਗੇ, ਵਧੀਆ ਲੱਗੀਦਾ ਏ।
ਆਹੋ, ਤੇ ਤੁਸੀਂ ਭਾਜੀ ਨੂੰ ਫੋਨ ਕਰਨਾ ਸੀ, ਤੁਸੀਂ ਆਂਦੇ ਨਹੀਂ ਸੀ, ਲਵ ਵੀਰ ਕਹਿੰਦਾ ਵਾ ਕਿ ਮੇਰਾ ਕੋਈ ਹੈਗਾ ਵਾ ਦੋਸਤ, ਉਹਨੂੰ ਪਤਾ ਉਹਨਾਂ ਬਾਰੇ।
ਸੱਚ ਓਏ, ਹਾਂ।
ਉਹਨੂੰ ਫੋਨ ਕਰੋ ਹਾਂ।
ਲੈਣਾ ਨੰਬਰ ਉਹਦਾ ਹੀ।
ਆਹੋ।
ਜਾਂ ਲਵ ਨੂੰ ਆਹਨਾ ਵੀ ਚੱਲ ਹਾਂ ਚੱਲੀਏ।
ਇਦਾਂ ਗੱਲ ਕਰਕੇ ਵੇਖ ਲਓ।
ਚੱਲ ਮੈਂ ਪਹਿਲਾਂ ਦਵਾਈ ਲੈ ਆਵਾਂ।
ਆਹੋ, ਲੈ ਆਓ ਦਵਾਈ।
ਇੱਥੋਂ ਲੈ ਆਉਣਾ ਅੱਡੇ ਤੋਂ ਹੀ।
ਲੈ ਆਓ, ਲੈ ਆਓ।
ਪਿੰਦਰ, ਕਿੱਥੇ ਚੱਲਾ ਵਾਂ?
ਮੰਮੀ, ਇੱਥੇ ਦੁਕਾਨ ਤੱਕ ਚੱਲਿਆ ਵਾਂ ਦਵਾਈ ਲੈਣ।
ਤੈਨੂੰ ਮੈਂ ਰਾਤੀ ਵੀ ਆਖਿਆ ਸੀ ਵੀ ਆਪਣੀ ਦਵਾਈ ਲੈ ਲੈ, ਪਰ ਤੂੰ ਕਿਸੇ ਦੀ ਮੰਨਦਾ ਹੈ ਨਹੀਂ।
ਉਹ ਮੈਂ ਤਾਂ ਸੋਚਿਆ ਏਦਾਂ ਠੀਕ ਹੋ ਜਾਵਾਂਗਾ।
ਨਹੀਂ ਨਾ, ਦਵਾਈ ਤੋਂ ਬਿਨਾਂ ਕਿੱਦਾਂ ਠੀਕ ਹੋ ਜਾਏਗਾ? ਤੇ ਨਾਲੇ ਇਹ ਆ ਵੀ ਦਵਾਈ ਲੈਣੀ ਹੈ, ਇੱਥੋਂ ਪਿੰਡ 'ਚ ਨਾ ਕਿਸੇ ਕੋਲੋਂ ਲਈਂ, ਚੰਗੇ ਡਾਕਟਰ ਕੋਲੋਂ ਦਵਾਈ ਲਈਂ।
ਮੰਮੀ, ਜੇ ਸ਼ਹਿਰ ਗਿਆ ਤੇ ਟਾਈਮ ਬੜਾ ਲੱਗ ਜਾਣਾ।
ਤੇ ਕੋਈ ਨਹੀਂ, ਟਾਈਮ ਲੱਗ ਜਾਣਾ ਤੇ ਫਿਰ ਕੀ ਹੋਇਆ? ਜੇ ਕੋਈ ਘੰਟਾ ਡੇਢ ਲੱਗ ਵੀ ਜਾਏਗਾ ਨਾ, ਚੰਗੇ ਡਾਕਟਰ ਕੋਲੋਂ ਦਵਾਈ ਲਿਆਈਂ।
ਚਲੋ ਕੋਈ ਨਹੀਂ, ਸ਼ਹਿਰੋਂ ਲੈ ਆਉਣਾ ਫਿਰ।
ਤੇ ਨਾਲੇ ਮੇਰੀ ਗੱਲ ਸੁਣ, ਤੂੰ ਕੰਜੂਸ ਬੜਾ ਵੈਂ, ਪੈਸੇ ਤੋਂ ਨਾ ਝੱਕੀਂ। ਤੇ ਕੁਝ ਖਾ ਪੀ ਵੀ ਆਈਂ ਉੱਥੇ, ਨਾਲੇ ਜੂਸ ਪੀ ਲਈਂ ਤੇ ਨਾਲੇ ਆਉਣ ਲੱਗਾ ਨਾ ਕੋਈ ਫਲ ਫਰੂਟ ਵੀ ਲੈ ਆਈਂ। ਤੇ ਪੈਸਾ ਹੈਗਾ ਈ ਕੋਲ ਕੋਈ?
ਮੰਮੀ, ਹੈਗਾ ਕੋਈ 200-300 ਰੁਪਈਆ।
ਚੱਲ 200-300 ਕੋਲ ਆ ਤੇਰੇ ਤੇ ਮੈਂ ਵੀ ਤੈਨੂੰ ਕੋਈ 500 ਲਿਆ ਕੇ ਦੇਨੀ ਆ।
ਉਹ ਰਹਿਣ ਦੋ, ਕੋਈ ਗੱਲ ਨਹੀਂ।
ਤੇ ਨਹੀਂ, ਨਾਲੇ ਘਰ ਵਾਸਤੇ ਫਲ ਫਰੂਟ ਲੈ ਆਈਂ ਤੇ ਜੂਸ ਚੇਤੇ ਨਾਲ ਪੀ ਕੇ ਆਈਂ।
ਮੰਮੀ, ਮੇਰੇ ਕੋਲ ਹੈਗਾ ਫੋਨ, ਜੇ ਲੋੜ ਪਏਗੀ ਨਾ, ਉਹ ਤੋਂ ਮੈਂ ਕਰ ਦਾਂਗਾ ਪੈਸੇ ਸੈਂਡ, ਕੋਈ ਗੱਲ ਨਹੀਂ।
ਚੱਲ ਠੀਕ ਹੈ, ਤੇ ਧਿਆਨ ਰੱਖੀਂ ਆਪਣਾ।
ਚੱਲ ਚੰਗਾ ਹੋ ਗਿਆ, ਨਵਾ ਧਵਾ ਦਿੱਤਾ ਤੇ ਸੌਂ ਗਈ ਆ। ਹੁਣ ਘੜੀ ਇਹਨੇ ਸੁੱਤੀ ਰਹਿਣਾ ਵਾ।
ਗੁਰਲੀਨ, ਸੌਂ ਗਈ ਕੁੜੀ?
ਹਾਂ, ਸੌਂ ਗਈ ਆ ਤੇ ਮੈਂ ਤੁਹਾਡੇ ਵੱਲ ਹੀ ਚੱਲੀ ਆ, ਕਿਤੇ ਜਾਣਾ ਤੇ ਨਹੀਂ ਤੇ?
ਹਜੇ ਤੇ ਫਿਲਹਾਲ ਕੋਈ ਪ੍ਰੋਗਰਾਮ ਨਹੀਂ ਜਾਣ ਦਾ ਕਿਤੇ। ਦੱਸੋ, ਹੁਕਮ ਕਰੋ।
ਹੁਕਮ ਕੀ ਹੈ, ਮੈਂ ਕਿਹਾ ਮੈਂ ਵੀ ਕੱਪੜੇ ਪਾਏ ਤੇ ਚੱਲ ਤੁਸੀਂ ਵੀ ਤਿਆਰ ਵਾ, ਤੇ ਰੋਜ਼ ਦੇ ਸਕੂਲ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਨਾ ਡੇਰਾ ਸਾਹਿਬ ਮੱਥਾ ਟੇਕ ਆਉਂਦੇ ਬਾਬਾ ਜੀ ਤੇ।
ਗੁਰਲੀਨ, ਗੱਲ ਤੇ ਤੇਰੀ ਠੀਕ ਹੈ ਬਿਲਕੁਲ, ਵੀ ਗੁਰੂ ਘਰ ਦੇ ਦਰਸ਼ਨ ਵੀ ਕਰਨੇ ਚਾਹੀਦੇ ਆ, ਸਾਲ ਬਾਅਦ ਤੇ ਤਿਉਹਾਰ ਆਉਂਦਾ ਵਾ, ਤੇ ਨਾਲੇ ਇਹ ਵੀ ਮਾਲਕ ਦੇ ਘਰ ਹਾਜ਼ਰੀ ਵੀ ਦੇਣੀ ਜ਼ਰੂਰੀ ਆ, ਕੰਮ ਕਾਜ ਤੇ ਚੱਲਦੇ ਰਹਿੰਦੇ ਆ। ਪਰ ਮੈਂ ਨਾ ਵੀ ਰੋਜ਼ ਨੂੰ ਵੀ ਕਿਸੇ ਦਿਨ ਆਪਾਂ ਨਾਲ ਨਾ ਲੈ ਜਾਂਦੇ ਇਹਨਾਂ ਨੂੰ।
ਇਹਨੂੰ ਤਾਂ ਖੜਾਂਗੇ ਛੋਟੀ ਨੂੰ, ਤੇ ਰੋਜ਼ ਨੇ ਫਿਰ ਤੁਹਾਨੂੰ ਪਤਾ ਦੋਵੇਂ ਜਾਣੀਆਂ ਸਤਾਉਂਦੀਆਂ ਬੜੀਆਂ ਨੇ, ਮੱਥਾ ਤੇ ਇਹਨਾਂ ਟੇਕਣ ਨਹੀਂ ਦੇਣਾ, ਪਹਿਲਾਂ ਹੀ ਖਿਡੌਣਿਆਂ ਵੱਲ ਜਾਣਾ ਵਾ। ਤੇ ਖਿਡੌਣੇ ਵੀ ਚੱਲ ਲੈ ਦੇ, ਪਰ ਦੋਵੇਂ ਜਾਣੀਆਂ ਲੜਦੀਆਂ ਬੜਾ ਵਾ।
ਚੱਲ ਵੇਖ ਲੈ ਜਿੱਦਾਂ ਵੀ, ਪਰ ਮੇਰਾ ਤਾਂ ਇਹ ਖਿਆਲ ਸੀ ਵੀ ਬੱਚੇ ਵੀ ਨਾਲ ਜਾਂਦੇ, ਕਿਉਂਕਿ ਫੇਰ ਹੀ ਚੰਗੇ ਲੱਗੀਦਾ ਵਾ, ਕੱਲੇ ਏਦਾਂ ਕੀ ਜਾਵਾਂਗੇ।
ਨਾ ਹੋ ਤੇ ਰੋਜ਼ ਨੂੰ ਫੇਰ ਕਿਸੇ ਦਿਨ ਲੈ ਜਾਂਗੇ, ਇਹਨੂੰ ਲੈ ਜਾਂਗੇ ਛੋਟੀ ਨੂੰ।
ਗੁਰਲੀਨ, ਇੱਕ ਗੱਲ ਤੈਨੂੰ ਦੱਸਾਂ, ਕੱਲ ਸਾਬੇ ਕੀ ਟਰਾਲੀ ਵੀ ਗਈ ਸੀ, ਉਦੋਂ ਮੈਂ ਤੈਨੂੰ ਕਹਿਣ ਲੱਗਾ ਪਰ ਤੂੰ ਕੱਪੜੇ ਧੋਣ ਡਈ ਆ, ਫੇਰ ਮੈਂ ਵੀ ਹੁਣ ਟਾਈਮ ਲੱਗ ਜਾਣਾ ਵਾ ਤੇ ਚੱਲ ਫੇਰ ਕਿਸੇ ਦਿਨ ਜਾਵਾਂਗੇ।
ਤੁਸੀਂ ਮੈਨੂੰ ਦੱਸ ਦਿੰਦੇ ਤੇ ਕੱਪੜੇ ਮੈਂ ਅੱਜ ਧੋ ਲੈਂਦੀ, ਕੱਲ ਨਾ ਧੋਂਦੀ।
ਉਹ ਹੈ ਤਾਂ ਸਹੀ ਹੈ, ਪਰ ਉਦੋਂ ਨਿਕਲਣ ਲੱਗੇ ਤੇ ਫਿਰ ਏਦਾਂ ਜ਼ਿਆਦਾ ਚਿਰ ਸੰਗਤ ਨੂੰ ਖਿਲਾਰਨਾ ਵੀ ਠੀਕ ਨਹੀਂ ਨਾ ਲੱਗਦਾ ਹੈਗਾ।
ਚੱਲ ਜੇ ਇਹ ਗੱਲ ਆ ਨਾ, ਅਸੀਂ ਰੋਜ਼ ਦੇ ਕੱਪੜੇ ਲੈ ਲੈਨੇ ਆ ਤੇ ਸਕੂਲੋਂ ਰਾਹ ਚੋਂ ਲੈ ਲੈਨੇ ਆ।
ਹਾਂ, ਇਹ ਤੇਰੀ ਗੱਲ ਸਹੀ ਹੈ।
ਨਾਲੇ ਫਿਰ ਪਿੱਛੇ ਵੀ ਨਹੀਂ ਫਿਕਰ ਰਹੇਗਾ ਵੀ ਰੋਜ਼ ਨੇ ਸਕੂਲੋਂ ਆਉਣਾ, ਮਾਸਾ ਟਾਈਮ ਵੀ ਵੱਧ ਲੱਗ ਜਾਏਗਾ ਤੇ ਕੋਈ ਗੱਲ ਨਹੀਂ।
ਇਹ ਵੀ ਗੱਲ ਠੀਕ ਆ। ਨਾਲੇ ਗੁਰਲੀਨ, ਬੱਚਿਆਂ ਨੂੰ ਵੀ ਗੁਰੂ ਘਰ ਜ਼ਰੂਰ ਖੜਨਾ ਚਾਹੀਦਾ ਵਾ ਤੇ ਬੱਚਿਆਂ ਨੂੰ ਗੁਰੂ ਘਰ ਵੀ ਖੜਨਾ ਚਾਹੀਦਾ ਵਾ ਤੇ ਥੋੜਾ ਥੋੜਾ ਸੇਵਾ ਵੀ ਸਿਖਾਉਣੀ ਚਾਹੀਦੀ ਆ, ਤਾਂ ਹੀ ਬੱਚਿਆਂ ਨੂੰ ਆਉਣ ਬਾਰੇ, ਇਤਿਹਾਸ ਬਾਰੇ ਸਾਰਾ ਕੁਝ ਪਤਾ ਲੱਗਦਾ ਵਾ।
ਚਲੋ ਠੀਕ ਆ, ਇਹ ਮੈਂ ਸੁੱਤੀ ਆ ਤੇ ਸੁੱਤੇ ਸੁੱਤੇ ਵੇਖ ਲਾਂ, ਰੋਜ਼ ਦੇ ਕੱਪੜੇ ਕੱਢ ਲਾਂ, ਨਾਲ ਲੈ ਲੈਣੇ ਆ।
ਇਹ ਆ ਵੀ ਬਹੁਤਾ ਟਾਈਮ ਨਾ ਹੁਣ ਲਾਈਂ, ਮਿੰਟੋ ਮਿੰਟ ਕਰੀਂ, ਮੁੜ ਕੇ ਤੈਨੂੰ ਪਤਾ ਵੀ ਜ਼ਿਆਦਾ ਟਾਈਮ ਲਾਇਆ ਨਾ ਫਿਰ।
ਡੰਗਰ ਵੀ ਪੱਠਿਆਂ ਤੇ ਬੰਨ੍ਹ ਦੇਣੇ ਸੀ, ਫੇਰ ਤੁਸੀਂ ਕਹਿਣਾ ਵਾ।
ਹੁਣ ਡੰਗਰ ਡੰਗਰ ਨਹੀਂ ਮੈਂ ਬੰਨ੍ਹਣੇ ਹੈਗੇ, ਕੱਪੜੇ ਪਾਏ ਆ, ਡੰਗਰ ਆਣ ਕੇ ਬੰਨ੍ਹ ਲਾਂਗੇ, ਅੱਜ ਘੰਟਾ ਲੇਟ ਖਾ ਲੈਣਗੇ, ਹੋਰ ਕੀ ਹੋ ਚੱਲਿਆ ਵਾ, ਅਸੀਂ ਕਿਹੜਾ ਉੱਥੇ ਵੀ ਜ਼ਿਆਦਾ ਲੇਟ ਕਰ ਦੇਣਾ ਵੀ ਰਾਤ ਨੂੰ ਆਉਣਾ।
ਰਾਤ ਦੀ ਨਹੀਂ ਗੱਲ, ਕੋਈ ਚੀਜ਼ ਵੀ ਵੇਖਣੀ ਹੁੰਦੀ ਆ, ਬਾਅਦ ਤੁਸੀਂ ਕਾਹਲੇ ਪੈ ਗਏ ਤੇ ਫੇਰ ਨਾ ਮੈਨੂੰ ਆਖਿਓ।
ਲੈ ਜੋ ਮਰਜ਼ੀ ਲਈਂ ਗੁਰਲੀਨ, ਪਰ ਇਹ ਨਹੀਂ ਆ ਇੱਕ ਦੁਕਾਨ ਚੋਂ ਨਿਕਲੀ ਤੇ ਦੂਜੀ 'ਚ, ਐਵੇਂ ਟਾਈਮ ਵਿਅਰਥ ਨਾ ਜ਼ਿਆਦਾ ਕਰੀਂ ਹੈਗਾ।
ਚਲੋ ਨਹੀਂ ਕਰਦੀ।
ਨਵ, ਕਿੱਥੇ ਐ?
ਆ ਵੇਖੋ ਮੰਮੀ, ਇੱਥੇ ਆ ਡਰਾਇੰਗ ਰੂਮ 'ਚ।
ਸਫਾਈ ਕਰਨ ਡਈ ਐ ਮੇਰੀ ਧੀ? ਚੱਲ ਜਿੰਨੀ ਕੁ ਹੋ ਗਈ ਐ ਨਾ, ਇੰਨੀ ਕੁ ਰਹਿਣ ਦੇ, ਮੈਂ ਤੇਰੇ ਨਾਲ ਆਣ ਕੇ ਕਰਾ ਦਾਂਗੀ ਤੇ ਚਲੋ ਚੱਲੀਏ।
ਜਾਣਾ ਮੰਮੀ ਕਿੱਥੇ ਆ?
ਉੱਥੇ ਹੀ ਜਾਣਾ ਵਾ ਜਿੱਥੇ ਓਦਣ ਗਈਆਂ ਸਾਂ। ਤੇ ਨਾਲੇ ਪਿੰਦਰ ਗਿਆ ਦਵਾਈ ਲੈਣ, ਉਹਦੇ ਆਉਣ ਤੋਂ ਨਾ ਪਹਿਲਾਂ ਪਹਿਲਾਂ ਅਸੀਂ ਹੋ ਆਉਂਦੇ ਆਂ। ਤੇ ਓਦਣ ਸਗੋਂ ਵੱਧ ਟਾਈਮ ਲੱਗ ਗਿਆ ਸੀ ਤੇ ਅੱਜ ਅਸੀਂ ਛੇਤੀ ਆ ਜਾਣਾ।
ਓ ਮੰਮੀ, ਕੋਈ ਚੱਜ ਦਾ ਕੰਮ ਕਰ ਲੋ, ਮੈਂ ਨਹੀਂ ਜਾਣਾ ਹੈਗਾ। ਤੇ ਨਾਲੇ ਪਿੰਦਰ ਨੂੰ ਕੋਈ ਟਾਈਮ ਨਹੀਂ ਲੱਗਣਾ, ਉਹਨਾਂ ਨੇ ਪਿੰਡੋਂ ਤੇ ਦਵਾਈ ਲੈ ਕੇ ਆ ਜਾਣਾ ਵਾ।
ਤੈਨੂੰ ਨਹੀਂ ਪਤਾ ਹੈਗਾ, ਉਹ ਆਂਹਦਾ ਸੀ ਮੈਂ ਪਿੰਡੋਂ ਦਵਾਈ ਲੈਣੀ ਹੈ ਤੇ ਮੈਂ ਕਿਹਾ ਇੱਥੋਂ ਨਾ ਲਈਂ ਮਾੜੇ ਚੰਗੇ ਡਾਕਟਰਾਂ ਕੋਲੋਂ, ਸ਼ਹਿਰ ਉਹਨੇ ਜਾਣਾ ਵਾ ਤੇ ਉੱਥੇ ਟਾਈਮ ਵਾਹਵਾ ਲੱਗ ਜਾਣਾ, ਤੂੰ ਆ ਗਾਂਹ ਮੇਰੇ ਨਾਲ, ਰਹਿਣ ਦੇ ਸਫਾਈਆਂ।
ਮੰਮੀ, ਸਕੀਮਾਂ ਤੇ ਤੁਸੀਂ ਪਹਿਲਾਂ ਲਾਈਆਂ ਹੁੰਦੀਆਂ ਵਾ, ਸ਼ਹਿਰ ਘੱਲਤਾ ਵਾ ਕਿ ਚੱਲ ਜਾਂਗੇ, ਪਰ ਮੈਂ ਨਹੀਂ ਜਾਣਾ। ਇਹ ਗੱਲ ਦੀ ਗੱਲ ਆਪਣੇ ਦਿਲ ਚੋਂ ਤੁਸੀਂ ਕੱਢ ਦੋ ਕਿ ਮੈਂ ਅੱਜ ਫੇਰ ਤੁਹਾਡੇ ਨਾਲ ਜਾਵਾਂਗੀ।
ਵੇਖ ਲੈ ਨਾ, ਫਿਰ ਤੂੰ ਨਹੀਂ ਨਾ ਮੇਰੀ ਮੰਨਦੀ ਹੈਗੀ।
ਤੁਸੀਂ ਕਿਸੇ ਦੀ ਮੰਨਦੇ ਹੋ?
ਆਪ ਤੁਸੀਂ ਆਪਣੀਆਂ ਮਰਜ਼ੀਆਂ ਕਰਦੇ ਹੋ।
ਮੈਂ ਤੇਰੇ ਤੋਂ ਵੱਡੀ ਆ ਕਿ ਛੋਟੀ ਆ, ਮੈਨੂੰ ਇਹ ਦੱਸ। ਸੱਸ ਮਾਂ ਦੀ ਨਹੀਂ ਮੰਨੀ ਦੀ ਹੁੰਦੀ? ਮੈਂ ਤੇਰੇ ਭਲੇ ਵਾਸਤੇ ਹੀ ਆਹਨੀ ਆ, ਫੇਰ ਓਦਣ ਵਾਲੀ ਗੱਲ ਐ।
ਮੰਮੀ, ਤੁਸੀਂ ਸ਼ੁਕਰ ਕਰੋ ਮੈਂ ਉਦਣ ਤੁਹਾਡੇ ਨਾਲ ਚਲ ਗਈ ਹਾਂ, ਮੈਨੂੰ ਪਤਾ ਨਹੀਂ ਹੋਵੇ ਤਾਂ ਕਰਕੇ। ਤੇ ਹੁਣ ਆਪਣੇ ਦਿਲ 'ਚ ਨਾ ਇਹ ਵਰਕਾ ਪਾੜ ਦਿਓ ਕਿ ਮੈਂ ਤੁਹਾਡੇ ਨਾਲ ਜਾਵਾਂਗੀ ਇਹੋ ਜਿਹੀ ਜਗ੍ਹਾ ਤੇ, ਮੈਂ ਤੇ ਕਦੇ ਵੀ ਨਹੀਂ ਜਾਂਦੀ।
ਅਜੇ ਤਾਂ ਮੈਂ ਤੈਨੂੰ ਪਿਆਰ ਨਾਲ ਆਖਣ ਡਈ ਆ, ਬੰਦਿਆਂ ਵਾਂਗੂ ਤੁਰ ਪੈ ਮੇਰੇ ਨਾਲ, ਨਹੀਂ ਤੇ ਮੈਨੂੰ ਸਾਰੇ ਤਰੀਕੇ ਆਉਂਦੇ ਨੇ। ਚੱਲ ਆ ਗਾ।
ਮੰਮੀ, ਮੈਂ ਨਹੀਂ ਜਾਣਾ, ਕੀ ਕਰਨ ਦੇ ਹੋ?
ਕਿੱਥੇ ਚੱਲੇ ਤੁਸੀਂ?
ਆਏ ਹਾਏ, ਤੂੰ ਆ ਵੀ ਗਿਆ ਵਾ? ਹੱਥ ਲਾਉਣ ਗਿਆ ਸਾਂ ਉੱਥੇ ਕਿ ਦਵਾਈ ਲੈਣ ਗਿਆ ਸਾਂ?
ਮੰਮੀ, ਲੈ ਕੇ ਤੇ ਦਵਾਈ ਆਇਆ ਹਾਂ।
ਆਏ ਹਾਏ, ਉਹਦੇ ਆਉਂ ਹੈ ਜਿਵੇਂ ਡਾਕਟਰ ਤੇਰੇ ਲਈ ਵਿਹਲਾ ਬੈਠਾ ਸੀ।
ਉਹ ਤੁਸੀਂ ਮੈਨੂੰ ਦੱਸੋ ਵੀ ਕਿੱਥੇ ਚੱਲੇ ਹੋ?
ਇਹ ਕਿਤੇ ਵੀ ਨਹੀਂ ਜਾਣਾ, ਕਿੱਥੇ ਐ? ਇੱਥੇ ਹਵੇਲੀ ਚੱਲੀ ਹਾਂ, ਮੈਂ ਕਿਹਾ ਸਬਜ਼ੀ ਸੁਬਜ਼ੀ ਤੋੜ ਲੈਣੀ ਆ, ਅੱਗੇ ਤੇ ਪੌਣਾ ਖੜੀ ਦਾ, ਤੇ ਮੈਂ ਕਿਹਾ ਚੱਲ ਇਹਦੇ ਚ ਪਾ ਲਿਆਉਣੀ ਆ।
ਮੰਮੀ, ਕੋਈ ਪੱਜ ਚੱਜ ਦਾ ਲਾ ਲਓ।
ਨਹੀਂ, ਪੱਜ ਕਾਹਦਾ ਵਾ ਪਿੰਦਰ, ਤੇਰੇ ਨਾਲ ਪੱਜ ਕਾਹਦਾ ਲਾਉਣਾ ਵਾ?
ਸਬਜ਼ੀਆਂ ਵਾਲਾ ਥਾਂ ਤੇ ਮੈਂ ਵਾਹ ਹੜਿਆ ਵਾ, ਉੱਥੇ ਤੇ ਪਾਲਕ ਧਨੀਆ ਵੀ ਨਹੀਂ ਹੈਗਾ ਜਿਹੜਾ ਮੈਂ ਤੁਹਾਡੀ ਗੱਲ ਮੰਨ ਲਾਂ।
ਵੇ ਅੱਗੇ ਮੈਂ ਵੇਖ ਕੇ ਆਈ ਸਾਂ, ਪਾਲਕ ਤੇ ਹੈਗੀ, ਮੈਨੂੰ ਸੱਚ ਚੇਤਾ ਭੁੱਲ ਗਿਆ, ਉਹ ਗੁਆਂਢੀਆਂ ਦੀ ਮੋਟਰ ਤੇ ਨਾ ਬਾਥੂ ਹੈਗਾ ਤੇ ਮੈਂ ਕਿਹਾ ਚੱਲ ਸਾਗ ਬਣਾ ਲਾਂਗੇ।
ਆਹ ਪੂਰਾ ਵਿਖਾਓ ਹਾਂ, ਤੁਸੀਂ ਐਡਾ ਲਫਾਫਾ ਖੜਨਾ, ਨਾਲੇ ਆਹ ਵਿੱਚ ਪਾਇਆ ਕੀ ਜੇ?
ਆਏ ਵੇ ਤੂੰ ਸ਼ਦਾਈ ਤੇ ਨਹੀਂ ਹੋ ਗਿਆ? ਚੁੱਪ ਕਰਕੇ ਬੈਠਾ ਰਹੋ, ਚੱਲਣਾ ਵਾ।
ਪਿੰਦਰ, ਮੈਂ ਦੱਸਦੀ ਆ ਮੰਮੀ ਕਿੱਥੇ ਲੈ ਕੇ ਚੱਲੀ ਏ।
ਚੁੱਪ ਕਰ ਨੀ ਤੂੰ, ਤੇਰਾ ਕੂਣਾ ਵਿੱਚ ਜ਼ਰੂਰੀ ਐ?